ਪਰ ਜਿਹੜੇ ਕੰਮ ਸਾਡੇ ਵੀਰ ਬਾਈ ਸੁਖਵਿੰਦਰ ਸਿੰਘ ਕਲਕੱਤੇ ਵੱਲੋਂ ਹੋਏ ਆ, ਉਹ ਕੰਮ ਜ਼ਿੰਦਗੀ ਦੇ ਵਿੱਚ ਨਾ ਕਿਸੇ ਤੋਂ ਹੋਣੇ ਆ ਤੇ ਨਾ ਹੋਇਆ ਬਾਈ। ਇਹ ਇਹ ਗੱਲ ਵਾਅਦੇ ਨਾਲ ਕਹਿ ਸਕਦੇ ਆ ਬਾਈ, ਇਹ ਸਾਡੇ ਕੋਲੇ ਇੱਕ ਮੋਤੀ ਹੀਰਾ ਖੁੱਸ ਗਿਆ ਸਾਡੇ ਕੋਲ ਬਾਈ, ਨਾ ਮਿਲਿਆ ਨਾ ਮਿਲਿਆ ਬਾਈ। ਵੀਹ ਵੀਹ ਤੀਹ ਸਾਲ ਪਿੱਛੇ ਪਿੱਛੇ ਚਲੇ ਗਏ।
ਸਾਰੀ ਉਮਰ ਲਈ ਪਿੱਛੇ ਜਾ ਵੜਿਆ ਬਾਈ ਯਾਰ, ਨਾ ਐਜਾ ਬੰਦਾ ਕੋਈ ਹੋਇਆ ਤੇ ਨਾ ਕੋਈ ਹੋਣਾ ਬਾਈ।
ਬਹੁਤ। ਇਹ ਪਿੰਡ ਘੱਟੋ ਘੱਟ ਵੀਹ ਪੱਚੀ ਸਾਲ ਪਿੰਡ ਸਾਡਾ ਪਿੱਛੇ ਚਲਿਆ ਗਿਆ ਬਾਈ, ਬਾਈ ਕਲਕੱਤੇ ਵੱਲੋਂ।
ਹੀਰਾ ਬੰਦਾ ਸੀ ਬਾਈ, ਸਾਰੀ ਉਮਰ ਦਾ ਬਾਈ ਘਾਟਾ ਪੂਰਾ ਨਹੀਂ ਹੋਣਾ ਬਾਈ।
ਇਹ।
ਦੇਖੋ ਜੀ, ਇਹ ਸਾਡੇ ਪੂਰੇ ਆਪਣੇ ਇਲਾਕੇ ਵਾਸਤੇ, ਬਰਨਾਲੇ ਜ਼ਿਲ੍ਹੇ ਵਾਸਤੇ ਬੜੀ ਸੋਗ ਦੀ ਲਹਿਰ ਆ। ਦੇਖੋ, ਇੱਕ ਨੌਜਵਾਨ ਉਸ ਮਾਂ ਦਾ ਪੁੱਤ ਚਲਾ ਗਿਆ। ਸੋ ਅੱਜ ਉਹਨਾਂ ਦਾ ਸੰਸਕਾਰ ਆ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ, ਉਹ ਸਾਡੇ ਲਈ ਬਹੁਤ ਦੁਖਦਾਇਕ ਆ। ਮੈਂ ਸਮਝਦਾ ਇਹ ਇਹ ਘਾਟਾ ਜਿਹੜਾ ਪੂਰੇ ਇਲਾਕੇ ਨੂੰ ਪੂਰਾ ਨਹੀਂ ਹੋਣਾ। ਦੇਖੋ ਜੀ, ਲਾਅ ਐਂਡ ਆਰਡਰ 'ਚ ਨਾ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਲਾਅ ਐਂਡ ਆਰਡਰ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਵੀ ਦੇਖੋ, ਕਿਸੇ ਗਲਤ ਅਨਸਰ ਨੂੰ ਇਹ ਸਰਕਾਰ 'ਚ ਕਿਸੇ ਗਲਤ ਅਨਸਰ ਨੂੰ ਨਾ ਤਾਂ ਪੁਲਿਸ ਦਾ ਡਰ ਆ, ਨਾ ਸਰਕਾਰ ਦਾ ਡਰ ਆ। ਜਿਹੜੇ ਭਲੇ ਮਾਨਸ ਬੰਦੇ ਨੇ ਉਹ ਤਾਂ ਸਰਕਾਰ ਤੋਂ ਡਰ ਰਹੇ ਨੇ, ਪਰ ਜਿਹੜੇ ਗਲਤ ਅਨਸਰ ਨੇ ਉਹ ਡਰ ਨਹੀਂ ਰਹੇ। ਸੋ ਇਹ ਲਾਅ ਐਂਡ ਆਰਡਰ ਆ ਜਿਹੜਾ ਬਹੁਤ ਜ਼ਿਆਦਾ ਇਫੈਕਟ ਹੋ ਚੁੱਕਿਆ। ਸੋ ਇਹੀ ਕਾਰਨ ਆ, ਦੇਖੋ, ਮੈਂ ਸਮਝਦਾ ਇਹੋ ਜਿਹਾ ਜਿਹੜਾ ਮਾੜਾ ਦੌਰ ਆ ਪੰਜਾਬ 'ਚ, ਇਹ ਨਹੀਂ ਆਉਣਾ ਚਾਹੀਦਾ। ਇਹ 'ਤੇ ਨੱਥ ਆ ਜਿਹੜੀ ਉਹ ਪੈਣੀ ਚਾਹੀਦੀ ਆ, ਤਾਂ ਜੋ ਜਿਹੜੇ ਮਾਵਾਂ ਦੇ ਪੁੱਤ ਨੇ ਉਹ ਸੁਰੱਖਿਅਤ ਰਹਿ ਸਕਣ।
ਮੰਦਭਾਗੀ ਘਟਨਾ ਦੇ ਵਿੱਚ ਅੱਜ ਤੁਸੀਂ ਪਹੁੰਚੇ ਹੋ, ਅੰਤਿਮ ਸੰਸਕਾਰ ਕੀਤਾ ਗਿਆ, ਕਿਵੇਂ ਦੇਖਦੇ ਸਰ?
ਦੇਖੋ, ਮ- ਪਤਾ ਹੀ ਸਾਰਿਆਂ ਨੂੰ ਬੜੀ ਜਿਹੜੀ ਦੁਖਦਾਈ ਘਟਨਾ ਹੋਈ ਹੈ ਤੇ ਸਾਰੇ ਉਹਦਾ ਜੋ ਉਹਦੇ ਸੰਸਕਾਰ ਤੇ ਇੱਥੇ ਪਹੁੰਚੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ।
ਸਰ, ਤੁਹਾਡੇ ਇਲਾਕੇ ਦੇ ਵਿੱਚ ਤਾਂ ਕਿਉਂਕਿ ਸੁਖਵਿੰਦਰ ਬਾਈ ਅਜਿਹੇ ਸਰਪੰਚ ਸੀ ਜਿਨ੍ਹਾਂ ਨੇ ਆਪਣੀ ਟਰਮ ਦੇ ਦੌਰਾਨ ਪਿੰਡ ਦੇ ਵਿਕਾਸ ਲਈ ਕੰਮ ਕੀਤੇ, ਨਾ ਕਿ ਆਪਣੇ ਲਈ। ਤਾਂ ਉਹ ਇੱਕ ਜਿਸ ਤਰੀਕੇ ਦਾ ਉਹਨਾਂ ਨੇ ਕੰਮਕਾਰ ਕੀਤਾ ਸੀ, ਇਸ ਕਰਕੇ ਲੋਕ ਵੱਡੀ ਗਿਣਤੀ 'ਚ ਉਹਨਾਂ ਨੂੰ ਪਿਆਰ ਵੀ ਕਰਦੇ।
ਹੂੰ ਹੂੰ
ਪਰ ਜੋ ਘਟਨਾ ਵਾਪਰੀ ਆ, ਉਸ ਦੇ ਪਿੱਛੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਵੀ ਲਗਾਈ ਜਾ ਰਹੀ ਆ। ਕਿਸ ਤਰੀਕੇ ਦੀ ਕਾਰਵਾਈ ਹੋਏਗੀ ਅੱਗੇ ਜਾਂ ਤੁਹਾਡੇ ਵੱਲੋਂ ਵੀ ਕਿਸ ਤਰੀਕੇ ਆਵਾਜ਼ ਜਿਹੜੀ ਚੁੱਕੀ ਜਾਊ?
ਦੇਖੋ, ਅਸੀਂ ਤਾਂ ਪਹਿਲਾਂ ਵੀ ਜਿਹੜੀ ਮੰਗ ਕੀਤੀ ਹੈ ਸਾਡੀ ਪੂਰੀ ਲੀਡਰਸ਼ਿਪ ਨੇ ਵੀ ਇਹਦੀ ਜਿਹੜੀ ਜਾਂਚ ਆ ਪੂਰੀ ਡੂੰਘਾਈ ਨਾਲ ਹੋਣੀ ਚਾਹੀਦੀ ਹੈ। ਜੋ ਵੀ ਇਹਦੇ ਪਿੱਛੇ ਕੋਈ ਦੋਸ਼ੀ ਆ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜੇ ਕੋਈ ਸਹੀ ਆ, ਜੇ ਕੋਈ ਬੰਦੇ ਨੂੰ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਉਹਨੂੰ ਨਜਾਇਜ਼ ਫਸਾ ਲਿਆ ਜਾਵੇ ਤੇ ਇਹ ਵੀ ਨਹੀਂ ਕੋਈ ਜਿਹੜਾ ਦੋਸ਼ੀ ਆ ਉਹ ਬਚ ਜਾਵੇ। ਤੇ ਸਾਡੀ ਤਾਂ ਇਹ ਕਿ ਨਿਰਪੱਖ ਜਿਹੜੀ ਇਹਦੀ ਜਾਂਚ ਦੀ ਮੰਗ ਕਰਦੇ ਹਾਂ।
ਸਰ, ਇੱਕ ਹੈਗਾ ਜਿਹੜਾ ਵਿਕਾਸ ਕਾਰਜ ਨੂੰ ਲੈ ਕੇ ਅੱਗੇ ਆਉਂਦਾ ਸੀ, ਕਿਵੇਂ ਲੱਗਦਾ ਵੀ ਪੰਦਰਾਂ ਸਾਲ ਪਿੱਛੇ ਚਲਾ ਗਿਆ ਪਿੰਡ ਸਹਿਣਾ?
ਦੇਖੋ, ਚਲੋ ਕੋਈ ਵੀ ਹੋਣਹਾਰ ਬੰਦਾ ਇਸ ਦੁਨੀਆ ਤੋਂ ਜਾਂਦਾ, ਉਹਦਾ ਕਿਤੇ ਨਾ ਕਿਤੇ ਉਹ ਹਰ ਇੱਕ ਨੂੰ ਵਿਕਾਸ ਵਾਸਤੇ ਵੀ ਉਹਦੇ ਚਾਹਣ ਵਾਲਿਆਂ ਨੂੰ, ਉਹਦੇ ਪਰਿਵਾਰ ਨੂੰ ਨੁਕਸਾਨ ਤਾਂ ਹੁੰਦਾ ਹੀ।
ਅੱਜ ਸਾਡੇ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਕਲਕੱਤਾ ਦਾ ਸੰਸਕਾਰ ਕੀਤਾ ਗਿਆ, ਜਿਹਦਾ ਚਾਰ ਤਰੀਕ ਨੂੰ ਮੇਨ ਬੱਸ ਸਟੈਂਡ ਸਹਿਣਾ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ।
ਉਹਦੇ ਅੱਜ ਸੰਸਕਾਰ ਤੇ ਇਹੋ ਜਿਹਾ ਕੋਈ ਪੰਜਾਬ ਵਾਸੀ ਚਾਹੇ ਪਿੰਡ ਵਾਸੀ, ਕੋਈ ਵੀ ਉਹ ਸਿਆਸੀ ਪਾਰਟੀ ਦਾ ਆਗੂ ਜਾਂ ਜਥੇਬੰਦੀਆਂ ਦਾ ਆਗੂ ਇਹੋ ਜਿਹਾ ਕੋਈ ਨਹੀਂ ਜਿਹੜਾ ਨਾ ਪਹੁੰਚਿਆ ਹੋਵੇ ਜਾਂ ਜਿਹਦੇ ਉਹਦੇ ਕਿਸੇ ਦੇ ਅੱਖ ਦੇ ਵਿੱਚੋਂ ਹੰਝੂ ਨਾ ਆਇਆ ਹੋਵੇ, ਕਿਉਂਕਿ ਸਾਡੇ ਪਿੰਡ ਦੇ ਜਿਹੜੇ ਸਰਬਪੱਖੀ ਵਿਕਾਸ ਕਾਰਜਾਂ ਦੀ ਗੱਲ ਕਰਨ ਵਾਲਾ, ਲੋਕਾਂ ਦੀ ਧਰਨਿਆਂ 'ਤੇ ਆਵਾਜ਼ ਬੁਲੰਦ ਕਰਨ ਵਾਲਾ ਇਹ ਸੁਖਵਿੰਦਰ ਸਿੰਘ ਜਿਹੜਾ ਕਲਕੱਤਾ ਹੀਰਾ, ਇਹਨੂੰ ਅੱਜ ਸਾਰੇ ਲੋਕ ਗਮਾ ਕੇ ਬਹੁਤ ਪਛਤਾ ਰਹੇ ਨੇ।
ਕਿਵੇਂ ਲੱਗਦਾ ਉਹਦੇ ਜਾਣ ਤੋਂ ਬਾਅਦ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਦੇ ਕੋਈ ਕਮੀ ਆਵੇਗੀ?
ਕਮੀ ਤਾਂ ਦੇਖੋ ਜੀ, ਉਹਨੇ ਉਹਦੀ ਸੋਚ ਸੀਗੀ, ਉਹ ਵਿਦੇਸ਼ਾਂ ਦੇ ਵਿੱਚ ਪੀ ਆਰ ਸੀਗਾ, ਉਹਦੀ ਸੋਚ ਸੀ ਮੈਂ ਪਿੰਡ ਨੂੰ ਅੱਗੇ ਲੈ ਕੇ ਜਾਵਾਂ। ਇਸੇ ਕਰਕੇ ਉਹ ਆਪਦੀਆਂ ਜਿਹੜੀਆਂ ਵਿਦੇਸ਼ਾਂ ਦੀਆਂ ਪੀ ਆਰ ਵਗੈਰਾ ਹੋਰ ਸਾਰੇ ਕੁਛ ਛੱਡ ਕੇ ਉਹ ਪਿੰਡ ਦੀ ਆਪਦੀ ਧਰਤੀ 'ਤੇ ਬੈਠਾ ਸੀਗਾ ਵੀ ਹਾਂ ਮੈਂ ਪਿੰਡ ਨੂੰ ਜਿਹੜਾ ਵੀ ਕਿਸ ਤਰ੍ਹਾਂ ਅੱਗੇ ਲਿਜਾ ਸਕਾਂ। ਉਹਦੀ ਸੋਚ ਸੀਗੀ ਵੀ ਜਿਹੜੀਆਂ ਪਿੰਡ ਨੂੰ ਮੈਂ ਵਿਰਾਸਤਾਂ ਦੇਵਾਂ, ਵੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਯਾਦ ਰੱਖੇ ਕਿ ਹਾਂ ਸਾਡੀ ਜਿਹੜੀ ਪੰਚਾਇਤ ਸੀਗੀ ਉਸ ਟਾਈਮ ਦੀ ਮੌਕੇ ਦੀ, ਮੈਂ ਉਹਦੇ ਨਾਲ ਪੰਚਾਇਤ ਮੈਂਬਰ ਸੀਗਾ ਉਸ ਟਾਈਮ 'ਤੇ, ਵੀ ਜਿਹੜੀ ਉਹ ਪੰਚਾਇਤ ਨੂੰ ਵੀ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਵੀ ਇਹ ਮਾਤਾ ਮਲਕੀਤ ਕੌਰ ਦੀ ਅਗਵਾਈ ਵਿੱਚ ਉਹਨਾਂ ਦੇ ਪੁੱਤਰ ਸੁਖਵਿੰਦਰ ਸਿੰਘ ਕਲਕੱਤਾ ਨੇ ਇਹ ਜਿਹੜੀਆਂ ਬਣਾਈਆਂ ਨੇ ਚੀਜ਼ਾਂ ਜੀ, ਜਿਵੇਂ ਪੰਚਾਇਤ ਘਰ ਹੈਗਾ, ਨਰੇਗਾ ਭਵਨ ਜਾਂ ਪਿੰਡ ਦੇ ਮਤਲਬ ਕਿ ਵੀ ਥਾਪਰ ਮਾਡਲਾ ਜਾਂ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਕੰਮ ਅਸੀਂ ਮਤਲਬ ਕਿ ਵੀ ਲਗਾਤਾਰ ਮਾਤਾ ਮਲਕੀਤ ਕੌਰ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਅਤੇ ਪਿੰਡ ਦੇ ਵਿਕਾਸ ਕਾਰਜ ਕੀਤੇ ਆ ਜੀ।
ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੇ ਇੱਕ ਪੰਥਕ ਸੋਚ ਆ ਜਿਹੜੀ ਉਹਦਾ ਕਤਲ ਕੀਤਾ ਗਾ, ਕਿਉਂਕਿ ਸੁਖਵਿੰਦਰ ਕਲਕੱਤਾ ਸਾਡਾ ਪੁਰਾਣਾ ਸਾਥੀ ਸੀਗਾ, ਸਰਪੰਚ ਯੂਨੀਅਨ ਬਲਾਕ ਸ਼ਹਿਣਾ ਦਾ ਪ੍ਰਧਾਨ ਵੀ ਸੀਗਾ ਅਤੇ ਬੜੇ ਲੰਬੇ ਸਮੇਂ ਤੋਂ ਅਸੀਂ ਦੇਖਦੇ ਹਾਂ ਕਿ ਕਲਕੱਤਾ ਲਗਾਤਾਰ ਲੋਕ ਹਿੱਤਾਂ ਲਈ ਲੜਾਈ ਲੜਦਾ ਸੀਗਾ। ਅਤੇ ਪਿਛਲੇ ਸਮੇਂ ਤੋਂ ਅਸੀਂ ਦੇਖ ਰਹੇ ਸੀ ਕਿ ਕਲਕੱਤਾ ਚਾਹੇ ਜਿਹੜਾ ਆਪਣਾ ਚਿਹਰੇ ਤੋਂ ਆਪਾਂ ਪੰਥਕ ਨਹੀਂ ਮੰਨ ਸਕਦੇ ਸੀ ਹਜੇ, ਕਿਉਂਕਿ ਉਹਦੇ ਕੇਸ ਨਹੀਂ ਰੱਖੇ ਸੀ ਜਾਂ ਉਹਨੇ ਦਾੜ੍ਹੀ ਨਹੀਂ ਰੱਖੀ ਸੀ, ਪਰ ਮੈਨੂੰ ਲੱਗਦਾ ਕਿ ਉਹ ਪੰਥਕ ਸੋਚ ਵੱਲ ਨੂੰ ਪ੍ਰੇਰਿਤ ਹੋ ਚੱਲਿਆ ਸੀ, ਕਿਉਂਕਿ ਆਮ ਤੌਰ 'ਤੇ ਜਿਹੜੀਆਂ ਵੀਡੀਓ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜਾਂ ਚੱਲ ਰਹੀਆਂ ਨੇ, ਉਹ ਹਮੇਸ਼ਾ ਹੀ ਚਾਹੇ ਸਾਡੇ ਗੁਰੂਆਂ ਦੀ ਗੱਲ ਕਰਦਾ ਸੀਗਾ, ਚਾਹੇ ਸਾਡੇ ਯੋਧਿਆਂ ਦੀ ਗੱਲ ਕਰਦਾ ਸੀਗਾ, ਚਾਹੇ ਅਸੀਂ ਸਿਮਰਨਜੀਤ ਸਿੰਘ ਮਾਨ ਦੇ ਨਾਲ ਉਹਨਾਂ ਨੇ ਜਦੋਂ ਦਾ ਸ਼ੁਰੂ ਕੀਤਾ ਸੀਗਾ ਧਰਨਿਆਂ 'ਚ ਮੁਜ਼ਾਹਰਿਆਂ 'ਚ ਜਾਣਾ, ਉਸ ਸਮੇਂ ਤੋਂ ਲੈ ਕੇ ਮੈਨੂੰ ਲੱਗਦਾ ਕਿ ਉਹ ਪੰਥ ਵੱਲ ਨੂੰ ਪ੍ਰੇਰਿਤ ਹੋ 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 ਚੁੱਕਿਆ ਸੀ। ਸੋ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ ਗਾ, ਕਿਉਂਕਿ ਸਾਨੂੰ ਲੱਗਦਾ ਸੀ ਕਿ ਇਹ ਪੰਥਕ ਚਿਹਰਾ ਆਉਣ ਵਾਲੇ ਸਮਾਂ ਸਮੇਂ ਦੇ ਵਿੱਚ ਜਿੱਥੇ ਸਾਡੇ ਬਜ਼ੁਰਗਾਂ ਦੇ ਜਾਂ ਨੌਜਵਾਨਾਂ ਦੇ ਲਈ ਇਹ ਇੱਕ ਮੱਲ੍ਹਮ ਪੱਟੀ ਦਾ ਕੰਮ ਕਰੂਗਾ, ਕਿਉਂਕਿ ਆਮ ਤੌਰ 'ਤੇ ਅਸੀਂ ਅੱਜ ਦੇਖਿਆ ਕਿ ਕਿਵੇਂ ਸਾਡੀਆਂ ਗਰੀਬ ਜਿਹੜੀਆਂ ਮਾਤਾਵਾਂ ਸੀ ਕਿਵੇਂ ਕਿਸ ਤਰ੍ਹਾਂ ਰੋ ਰਹੀਆਂ ਸੀ ਅਤੇ ਇਸ ਤਰ੍ਹਾਂ ਲੱਗਦਾ ਸੀ ਕਿ ਉਹਨਾਂ ਦਾ ਜਿਹੜਾ ਪੁੱਤ ਚਲਾ ਗਿਆ। ਕਿਉਂਕਿ ਮੈਂ ਦੇਖਿਆ ਕਿ ਕਲਕੱਤੇ ਦੇ ਜਦੋਂ ਅਸੀਂ ਇੱਥੇ ਆਉਂਦੇ ਸੀਗੇ ਪੰਚਾਇਤ ਘਰ ਦੇ ਵਿੱਚ, ਉਦੋਂ ਬਹੁਤ ਸਾਰੀਆਂ ਸਾਡੀਆਂ ਮਾਵਾਂ ਉੱਥੇ ਬੈਠੀਆਂ ਸੀ, ਕਿਸੇ ਨੂੰ ਪੈਨਸ਼ਨਾਂ ਲਵਾਈਆਂ, ਕਿਸੇ ਦੇ ਹੋਰ ਨਰੇਗਾ ਦੇ ਜਿੰਨੇ ਵੀ ਕੰਮਕਾਰ ਸੀ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਉਹ ਕਰਵਾਉਂਦਾ ਸੀ। ਸੋ ਜਿੱਥੇ ਇੱਕ ਵਧੀਆ ਲੋਕ ਆਗੂ ਸਾਡੇ ਤੋਂ ਵਿਛੜ ਗਿਆ, ਉੱਥੇ ਮੈਂ ਸਮਝਦਾ ਕਿ ਸਾਡਾ ਪੰਥਕ ਆਗੂ ਆ ਜਿਹੜਾ ਸਮੇਂ ਤੋਂ ਪਹਿਲਾਂ ਚਲਾ ਗਿਆ, ਜਿਹਦੇ ਤੋਂ ਬਹੁਤ ਵੱਡੀਆਂ ਉਮੀਦਾਂ ਸੀ ਸਾਡੀ ਸਿੱਖ ਕੌਮ ਨੂੰ, ਸਾਡੇ ਪੰਥ ਨੂੰ, ਖਾਸ ਤੌਰ 'ਤੇ ਜਿੰਨੇ ਵੀ ਸਾਡੇ ਸਰਪੰਚ ਭਰਾ ਨੇ ਕਲਕੱਤੇ ਨਾਲ ਜੁੜੇ, ਸਾਨੂੰ ਬਹੁਤ ਵੱਡਾ ਘਾਟਾ ਪਿਆ ਗਿਆ, ਕਿਉਂਕਿ ਚੰਗਾ ਦੋਸਤ ਦਾ ਚਲੇ ਜਾਣਾ ਵੀ ਇੱਕ ਬਹੁਤ ਵੱਡਾ ਜਿਹੜਾ ਦੁੱਖ ਦਾ ਦੁੱਖ ਆ। ਅਤੇ ਅਸੀਂ ਸਮਝਦੇ ਹਾਂ ਕਿ ਸਾਡਾ ਚੰਗਾ ਦੋਸਤ ਇਸ ਦੁਨੀਆ ਤੋਂ ਸਮੇਂ ਤੋਂ ਪਹਿਲਾਂ ਸਾਥੋਂ ਸਦਾ ਲਈ ਵਿਛੜ ਗਿਆ, ਪਰ ਫਿਰ ਵੀ ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਉਹ ਸਾਡੇ ਭਰਾ ਨੂੰ ਆਤਮਿਕ ਸ਼ਾਂਤੀ ਬਖਸ਼ਣ, ਜਿੱਥੇ ਵੀ ਹੋਵੇ ਉਹ ਸਦਾ ਖੁਸ਼ ਰਹੇ। ਦੇਖੋ, ਮੈਂ ਸਮਝਦਾ ਕਿ ਬਹੁਤ ਸਾਲਾਂ ਬਾਅਦ ਕੋਈ ਇਸ ਤਰ੍ਹਾਂ ਦਾ ਜਿਹੜਾ ਨੌਜਵਾਨ ਪੈਦਾ ਹੁੰਦਾ ਜਿਹੜਾ ਪਿੰਡ ਲਈ ਕੰਮ ਕਰਦਾ ਗਾ। ਆਮ ਤੌਰ ਤੇ ਸਰਪੰਚਾਂ ਤੇ ਇਹ ਇਲਜ਼ਾਮ ਲੱਗਦੇ ਰਹਿੰਦੇ ਆ ਕਿ ਸਰਪੰਚ ਪਿੰਡ ਦੀ ਗ੍ਰਾਂਟ ਖਾ ਗਿਆ ਜਾਂ ਸਰਪੰਚ ਨੇ ਕਿਸੇ ਨਾਲ ਧੱਕੇਸ਼ਾਹੀ ਕੀਤੀ ਆ, ਪਰ ਸਾਨੂੰ ਮਾਣ ਆ ਕਿ ਸਾਡਾ ਦੋਸਤ, ਸਾਡਾ ਸਰਪੰਚ ਭਰਾ ਇੱਕ ਵੀ ਇਲਜ਼ਾਮ ਨਹੀਂ। ਤੇ ਮੈਂ ਦੂਜੀ ਬੇਨਤੀ ਇਹ ਕਰਨਾ ਚਾਹਣਾਗਾ, ਬੇਸ਼ੱਕ ਸਾਡੀ ਜਿਹੜੀ ਐਜੀਟੇਸ਼ਨ ਚੱਲੀ ਸੀ ਉਹ ਇੱਕ ਮਾਂ ਦੇ ਜਜ਼ਬਾਤਾਂ ਦੇ ਅੱਗੇ ਅਸੀਂ ਝੁੱਕ ਕੇ ਉਹ ਜਿਹੜੀ ਐਜੀਟੇਸ਼ਨ ਸਾਡੀ ਖਤਮ ਹੋਈ ਆ, ਪਰ ਫਿਰ ਵੀ ਸਾਨੂੰ ਫਖਰ ਮਹਿਸੂਸ ਆ ਕਿ ਸਾਡੇ ਸਰਪੰਚ ਨੇ ਅਜੇ ਵੀ ਪ੍ਰਸ਼ਾਸਨ ਤੋਂ ਪੰਦਰਾਂ ਲੱਖ ਰੁਪਈਆ ਲੈਣਾ ਗਾ। ਕੋਈ ਪੰਜਾਬ ਦੇ ਵਿੱਚ ਜਾਂ ਇਤਿਹਾਸ 'ਚ ਇਹ ਮਿਸਾਲ ਨਹੀਂ ਕਿ ਕਿਸੇ ਸਰਪੰਚ ਨੇ ਅੱਜ ਤੱਕ ਦੋ ਸਾਲ ਹੋ ਗਏ ਪੰਚਾਇਤ ਬਦਲੀ ਨੂੰ, ਉਹਨੇ ਜਿਹੜਾ ਹੈਗਾ ਪ੍ਰਸ਼ਾਸਨ ਤੋਂ ਪੈਸੇ ਲੈਣੇ ਆ। ਜਦੋਂ ਸਾਡੀਆਂ ਲਗਾਤਾਰ ਸਾਡੀਆਂ ਐਕਸ਼ਨ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ ਸੀ, ਉਹਦੇ ਵਿੱਚ ਅਸੀਂ ਜਾ ਕੇ ਜਦੋਂ ਮੰਗ ਰੱਖੀ ਤਾਂ ਪ੍ਰਸ਼ਾਸਨ ਨੇ ਪਹਿਲੇ ਮੀਟਿੰਗ ਦੇ ਵਿੱਚ ਇਹ ਕਹਿਤਾ ਸੀ ਸਾਢੇ ਸੱਤ ਲੱਖ ਅਸੀਂ ਕਲਕੱਤੇ ਦੇਣਾ, ਪਰ ਜਦੋਂ ਅਸੀਂ ਮੀਟਿੰਗਾਂ ਦੇ ਵਿੱਚ ਲਗਾਤਾਰ ਜਿਹੜੇ ਬਿੱਲਾਂ ਦੀ ਗੱਲ ਕੀਤੀ ਜਾਂ ਕਲਕੱਤੇ ਦੇ ਕੰਮਾਂ ਨੂੰ ਦੁਬਾਰਾ ਰੀਚੈਕਿੰਗ ਗੱਲ ਦੀ ਗੱਲ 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 ਕੀਤੀ ਤਾਂ ਪ੍ਰਸ਼ਾਸਨ ਨੇ ਪੰਦਰਾਂ ਲੱਖ ਰੁਪਈਆ ਦੇਣ ਦਾ ਸਾਨੂੰ ਵਾਅਦਾ ਕਰ ਲਿਆ ਸੀ ਕਿ ਹਾਂ ਅਸੀਂ ਪੰਦਰਾਂ ਲੱਖ ਰੁਪਈਆ ਕਲਕੱਤੇ ਦਾ ਦੇਣਾ। ਤੇ ਇਦੋਂ ਜਿਹੜੀ ਇਮਾਨਦਾਰੀ ਦੀ ਝਲਕ ਆ ਜਿਹੜੀ ਉਹ ਪੰਜਾਬ 'ਚ ਕਿਤੇ ਨਹੀਂ ਮਿਲਦੀ। ਸੋ ਗਰੀਬਾਂ ਦਾ ਮਸੀਹਾ ਸੀ, ਗਰੀਬਾਂ ਦੀ ਲੜਾਈ ਲੜਦਾ ਸਮੇਂ ਤੋਂ ਪਹਿਲਾਂ ਇਸ ਦੁਨੀਆ ਤੋਂ ਚਲਾ ਗਿਆ।
ਬਹੁਤ ਵਧੀਆ ਬਾਈ। ਬਾਈ ਸੁਖਵਿੰਦਰ ਸਿੰਘ ਕਲਕੱਤਾ ਸਾਹਿਬ, ਬਹੁਤ ਦੁੱਖ ਦੀ ਗੱਲ ਹੈ ਜੋ ਇਹ ਪਿੰਡ ਦਾ ਇੱਕ ਬਹੁਤ ਵਧੀਆ ਹੀਰਾ ਸੀ ਜੋ ਸਾਡੇ ਕੋਲੋਂ ਖੁੱਸ ਗਿਆ। ਇਹਨੇ ਪਿੰਡ ਦੇ ਲਈ ਬਹੁਤ ਵੀਰੇ ਤਰੱਕੀ ਕਰੀ ਹੈ, ਬਹੁਤ ਪਿੰਡ ਦੇ ਲਈ ਇਹਨੇ ਉਪਰਾਲੇ ਕੀਤੇ ਨੇ। ਜਿਹੜਾ ਪਿੰਡ ਦੇ ਲਈ ਇਹਨੇ ਕੰਮ ਕੀਤਾ ਉਹ ਵੀਰੇ ਕਿਸੇ ਤੋਂ ਨਹੀਂ ਹੋਣਾ। ਬਹੁਤ ਸਰਪੰਚ ਵੀ ਬਣੇ ਆ, ਮੈਂਬਰ ਵੀ ਬਣੇ ਆ, ਪਰ ਜਿਹੜੇ ਕੰਮ ਸਾਡੇ ਵੀਰ ਬਾਈ ਸੁਖਵਿੰਦਰ ਸਿੰਘ ਕਲਕੱਤੇ ਵੱਲੋਂ ਹੋਏ ਆ ਉਹ ਕੰਮ ਜ਼ਿੰਦਗੀ ਦੇ ਵਿੱਚ ਨਾ ਕਿਸੇ ਤੋਂ ਹੋਣੇ ਆ ਤੇ ਨਾ ਹੋਇਆ ਬਾਈ।
ਹੁਣ ਨਾ ਹੋਣੇ ਹੀ ਨਹੀਂ।
ਇਹ ਇਹ ਗੱਲ ਵਾਅਦੇ ਨਾਲ ਕਹਿ ਸਕਦੇ ਹਾਂ ਬਾਈ, ਇਹ ਸਾਡੇ ਕੋਲ ਇੱਕ ਮੋਤੀ ਹੀਰਾ ਖੁੱਸ ਗਿਆ ਸਾਡੇ ਕੋਲ ਬਾਈ, ਨਾ ਮਿਲਿਆ ਨਾ
ਕੋਈ ਨਹੀਂ ਬਾਈ, ਜਿਹੜਾ ਬਸ
ਲੱਗਦਾ ਵੀ ਪਿੰਡ ਜਾਣੀ ਕਿ ਕਈ ਸਾਲ ਪਿੱਛੇ ਚਲਾ ਗਿਆ ਵਿਕਾਸ।
ਪਿੱਛੇ ਬਾਹਲਾ
ਬਾਈ, ਵੀਹ ਵੀਹ ਤੀਹ ਸਾਲ ਪਿੱਛੇ ਬਣ ਗਏ, ਪਿੱਛੇ ਚਲਾ
ਸਾਰੀ ਉਮਰ ਲਈ ਪਿੱਛੇ ਜਾ ਵੜਿਆ ਬਾਈ ਯਾਰ,
ਬੰਦਾ ਹੀ ਨਹੀਂ ਬਾਈ,
ਗਿਆ
ਨਾ ਇਹ ਜਿਹਾ ਬੰਦਾ ਕੋਈ ਹੋਇਆ ਤੇ ਨਾ ਕੋਈ
ਬੰਦਾ ਹੀ ਨਹੀਂ ਵੀਰੇ ਬਾਈ
ਬਹੁਤ।
ਹੋਣਾ ਬਾਈ।
ਹੈਗਾ, ਕੋਈ ਬੰਦਾ ਨਹੀਂ।
ਇਹ ਪਿੰਡ ਘੱਟੋ ਘੱਟ ਵੀਹ ਪੱਚੀ ਸਾਲ ਪਿੰਡ ਸਾਡਾ ਪਿੱਛੇ ਚਲਿਆ ਗਿਆ ਬਾਈ, ਬਾਈ ਕਲਕੱਤੇ ਵੱਲੋਂ।
ਹੀਰਾ ਬੰਦਾ ਸੀ ਬਾਈ, ਸਾਰੀ ਉਮਰ ਦਾ ਬਾਈ ਘਾਟਾ ਪੂਰਾ ਨਹੀਂ ਹੋਣਾ ਬਾਈ।
ਇਹ ਘਾਟਾ ਜਿਹੜਾ ਪੈ ਗਿਆ,
ਇਹੀ ਮੁੰਡਾ ਸੀ ਵੀਰੇ ਹਰੇਕ ਨਾਲ ਗਰੀਬ ਗੁਰਬੇ ਨਾਲ ਤਕੜੇ ਨਾਲ ਚੱਲ ਬਾਈ।
ਹਰੇਕ ਨਾਲ ਤੁਰਦਾ ਸੀ।
ਹਰ ਇੱਕ ਦੇ ਥਾਂ ਖੜਨ ਵਾਲਾ ਬੰਦਾ ਹੀ ਬਾਈ,
ਬਸ ਬਾਈ ਪਿਸਤੌਲ ਖੋਲਿਆ ਪਤਾ ਚਾਹੀਦਾ ਪਹਿਲਾਂ ਚਾਰ ਮਹੀਨੇ ਪਿਸਤੌਲ ਖੋਲਿਆ ਤੋਂ
ਹਰ ਇੱਕ ਦੇ ਥਾਂ ਖੜਨ ਵਾਲਾ ਵੀਰ ਸੀ ਵੀਰੇ।
ਇਹਦਾ ਮਰਵਾਉਣਾ ਸੀ ਸਰਕਾਰਾਂ
ਜੋ
ਚਲਾਕੀ ਸੀ
ਨੇ ਮਰਾਇਆ ਯਾਰ।
ਕੰਮ ਜੋ ਇਹ ਪੰਚਾਇਤ ਘਰ ਬਣਿਆ ਹੋਇਆ, ਇਹ ਸੁਖਵਿੰਦਰ ਸਿੰਘ ਕਲਕੱਤੇ ਦੇ ਪੈਰੋਂ ਬਾਈ ਜੋ ਬਣਿਆ, ਇਹ ਪਿੰਡ ਦੇ ਵਿੱਚ ਕਿਤੇ ਵੀ ਨੇੜੇ ਨੇੜੇ ਏਰੀਏ ਦੇ ਵਿੱਚ, ਪਿੰਡ ਦੇ ਸ਼ਹਿਰ ਦੇ ਵਿੱਚ ਕਿਤੇ
ਸਾਰੀ ਦੇਣ ਬਾਈ ਉਹਦੀ ਆ।
ਕਹੀ ਨਹੀਂ ਗਾ।
ਵੀ ਯਾਰ ਪੰਚਾਇਤ ਘਰ ਨਹੀਂ ਬਣਿਆ ਜਿਹੋ ਜਿਹਾ ਨਗਰ ਸਹਿਣੇ ਦੇ ਵਿੱਚ ਬਣ ਗਿਆ।
ਬਾਈ ਦਾ ਆਪਦਾ ਘਰ ਜਿਹੜਾ ਕੱਚਾ ਵਾ, ਰਾਹ ਵੀ ਕੱਚਾ,
ਉਹਦੇ ਘਰ ਦੇਖਿਆ ਬਾਈ ਦਾ ਘਰ ਵੀ ਡਿੱਗ ਪਿਆ।
ਹਾਂ ਵੀਰੇ, ਉਹਦਾ
ਵਿਹੜਾ ਵੀ ਕੱਚਾ।
ਆਪਦਾ ਕੁਝ ਬਣਾਇਆ ਹੀ ਨਹੀਂ, ਡੱਕਾ ਕੋਲ ਪੈਸੇ ਲਾਏ ਹੋਏ ਆਪਦੇ ਘਰੋਂ।
ਆਪਦਾ ਆਪਦਾ ਘਰ ਕੱਚਾ ਪਿਆ, ਉਹਨੇ ਆਪਦਾ ਨਹੀਂ ਬਣਾਇਆ, ਆਪਦੀ ਜੇਬ ਦੇ ਵਿੱਚੋਂ ਲਾਏ ਆ, ਉਹਨੇ ਲਾਏ ਆ ਬਾਈ ਸੁਖਵਿੰਦਰ ਸਿੰਘ ਕਲਕੱਤੇ ਨਾਲ।
ਕਿਹੜਾ ਘਰੋਂ ਲਾ ਦੂ ਪੈਸੇ ਬਾਈ ਸਰਪੰਚ?
ਕਿਸੇ ਵੀਰ ਨੇ ਆਪਦੇ ਕੋਲੋਂ ਨਹੀਂ ਕੋਈ ਲਾ ਸਕਿਆ। ਅਗਲਾ ਹਰ ਇੱਕ ਚੀਜ਼ ਪਹਿਲਾਂ ਆਪਦੀ ਬਣਾਉਂਦਾ, ਇਹ ਵੀਰ ਨੇ ਕਦੇ ਸੋਚਿਆ ਨਹੀਂ ਸੀ ਵੀ ਮੈਂ ਆਪਦਾ ਬਣਾਵਾਂ।
ਸੋਚਿਆ ਹੀ ਨਹੀਂ ਕੋਈ ਵਿਆਹ।